ਗਮਗੀਨ ਮਾਹੌਲ ਵਿੱਚ ਪਤੀ ਪਤਨੀ ਦਾ ਇੱਕੋ ਚਿਖਾ ਵਿੱਚ ਹੋਇਆ ਅੰਤਿਮ ਸੰਸਕਾਰ। ਚੰਨਵੀਰ ਅਤੇ ਜਪਨਾਜ ਨੇ ਦੇਖਿਆ ਆਪਣੇ ਮੰਮੀ ਡੈਡੀ ਦਾ ਆਖਰੀ ਵਾਰ ਮੂੰਹ। ਰੋਂਦੇ ਹੋਏ ਬੱਚਿਆਂ ਦਾ ਦਰਦ ਨਹੀਂ ਸੀ ਕਿਸੇ ਤੋਂ ਦੇਖ ਹੋਇਆ, ਹਰ ਅੱਖ ਹੋਈ ਨਮ। ਕਿਸੇ ਨੇ ਬੱਚਿਆਂ ਕੋਲੋਂ ਮਾਂ-ਬਾਪ ਵਿਛੋੜਨ ਵਾਲੇ ਰੱਬ ਨੂੰ ਤਾਅਨਾ ਮਾਰਦਿਆਂ ਖੂਬ ਲਿਖਿਆ ਕਿ ਕਰਦਾ ਨਹੀਂ ਚੰਗਾ ਕੰਮ ਮਾਲਕਾ, ਖੋਹ ਕੇ ਤੂੰ ਮਾਸੂਮਾਂ ਕੋਲ ਮਾਵਾਂ, ਦੁਖੀ ਤੂੰ ਜ਼ਰੂਰ ਹੁੰਦਾ ਹੋਵੇਂਗਾ ਸੁਣ ਕੇ ਮਾਸੂਮਾਂ ਦੀਆਂ ਧਾਹਾਂ। ਅਜਿਹੇ ਹੀ ਸ਼ਬਦ ਅੱਜ ਹਰ ਇੱਕ ਵਿਅਕਤੀ ਦੇ ਮੂੰਹ ਵਿੱਚੋਂ ਨਿਕਲੇ ਹੋਣਗੇ, ਜਿਹੜੇ ਬੀਤੇ ਕੱਲ੍ਹ ਸੜਕ ਹਾਦਸੇ ਦੌਰਾਨ ਫੌਤ ਹੋਏ ਪ੍ਰਦੀਪ ਸਿੰਘ ਪੱਪੂ ਅਤੇ ਉਸ ਦੀ ਸ਼ਰੀਕ ਹਯਾਤ ਮਨਪ੍ਰੀਤ ਕੌਰ ਦੇ ਅੰਤਿਮ ਸੰਸਕਾਰ ਵਿੱਚ ਅੱਜ ਸ਼ਾਮਲ ਹੋਏ। ਪਿੰਡ ਅੰਦਰ ਮਾਤਮ ਦਾ ਮਾਹੌਲ ਛਾਇਆ ਹੋਇਆ ਸੀ ਅਤੇ ਸ਼ਮਸ਼ਾਨ ਘਾਟ ਅੰਦਰ ਗਮਗੀਨ ਮਾਹੌਲ ਵਿੱਚ ਪਤੀ ਪਤਨੀ ਨੂੰ ਇੱਕੋ ਚਿਖਾ ਵਿੱਚ ਇਕੱਠਿਆਂ ਸੰਸਕਾਰ ਕੀਤਾ ਗਿਆ। ਆਪਣੇ ਮੰਮੀ ਡੈਡੀ ਦਾ ਜਾਂਦੀ ਵਾਰੀ ਉਹਨਾਂ ਦੇ ਲਾਡਲੇ ਫਰਜ਼ੰਦ ਚੰਨਵੀਰ ਸਿੰਘ ਅਤੇ ਨੰਨ੍ਹੀ ਧੀ ਜਪਨਾਜ ਕੌਰ ਮੂੰਹ ਵੇਖਿਆ। ਛੋਟੇ ਭਰਾ ਭਰਜਾਈ ਦੀ ਚਿਖਾ ਨੂੰ ਅਗਨੀ ਵੱਡੇ ਭਾਈ ਹਰਜਿੰਦਰ ਸਿੰਘ ਨੇ ਦਿਖਾਈ, ਜਦੋਂ ਕਿ ਮਾਤਾ ਮਨਜੀਤ ਕੌਰ, ਭੈਣ ਕਮਲਜੀਤ ਕੌਰ, ਭਰਜਾਈ ਕਿਰਨਦੀਪ ਕੌਰ, ਭਤੀਜਾ ਕ੍ਰਿਸ਼ਨ, ਭਤੀਜੀ ਪ੍ਰਿਆ, ਭਾਣਜਾ ਧਰਮਵੀਰ ਸਮੇਤ ਰਿਸ਼ਤੇਦਾਰ ਅਤੇ ਪਿੰਡ ਵਾਸੀਆਂ ਦਾ ਰੋ ਰੋ ਬੁਰਾ ਹਾਲ ਸੀ। ਹਰ ਕੋਈ ਉਸ ਡਾਢੇ ਰੱਬ ਨੂੰ ਕੋਸ ਰਿਹਾ ਸੀ ਕਿ ਉਸਨੇ ਮਾਸੂਮ ਬੱਚਿਆਂ ਨਾਲ ਧੱਕਾ ਕੀਤਾ ਹੈ। ਭਰ ਜਵਾਨੀ ਵਿੱਚ ਰੱਬ ਨੂੰ ਪਿਆਰੇ ਹੋਣ ਵਾਲੇ ਪਤੀ ਪਤਨੀ ਨੇ ਪਰਿਵਾਰ ਸਮੇਤ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਉਧਰ ਥਾਣਾ ਦਾਖਾ ਦੀ ਪੁਲਿਸ ਦੇ ਸਹਿਯੋਗ ਨਾਲ ਟਰੱਕ ਮਾਲਕਾਂ ਤੇ ਪਰਿਵਾਰਕ ਮੈਂਬਰਾਂ ਵਿਚਕਾਰ ਸਮਝੌਤੇ ਦੀ ਗੱਲ ਤੋਰੀ ਗਈ ਸੀ। ਖਬਰ ਪ੍ਰਕਾਸ਼ਿਤ ਹੋਣ ਤੱਕ ਸਮਝੌਤਾ ਨਹੀਂ ਹੋ ਸਕਿਆ। ਇਸ ਦੁਖਦਾਈ ਸਮੇਂ ਦੌਰਾਨ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਦੇ ਭਰਾ ਹਰਵੀਰ ਸਿੰਘ ਇਆਲੀ ਤੋਂ ਇਲਾਵਾ ਵੱਡੀ ਤਾਦਾਦ ਵਿੱਚ ਮੋਹਤਬਰ ਹਾਜ਼ਰ ਹੋਏ।